ਸਰਬਜੀਤ ਸਿੰਘ, ਆਓ ਜੀ। ਬਹੁਤ ਬਹੁਤ ਮੁਬਾਰਕਾਂ ਜੀ, ਧੰਨਵਾਦ ਜੀ। ਹੁਣ ਪ੍ਰੋਗਰਾਮ ਰੱਖੋ ਤੇ ਅਸੀਂ ਉਹਨੇ ਫਿਰ ਹੈ। ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਮੈਂ ਪਰਮੇਸ਼ਵਰ ਦਾ ਧੰਨਵਾਦ ਕਰਦਾ ਔਰ ਅੱਜ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਦਾ ਪਰਿਵਾਰ ਬਹੁਤ ਬੁਲੰਦੀਆਂ ਤੇ ਜਾ ਰਿਹਾ ਔਰ ਵੱਧ ਰਿਹਾ। ਸਾਡੇ ਪਾਸਟਰ ਸਰਬਜੀਤ ਜੀ ਜੋ ਨਿਊਜ਼ੀਲੈਂਡ ਤੋਂ ਸਾਡੇ ਆਏ ਨੇ, ਭਰਾ ਆਏ, ਔਰ ਸਾਡੇ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਦੇ ਨਿਊਜ਼ੀਲੈਂਡ ਦੇ ਪ੍ਰਧਾਨ ਹੋਣਗੇ। ਅੱਜ ਤੋਂ ਬਾਅਦ ਨਿਊਜ਼ੀਲੈਂਡ ਦੇ ਵਿੱਚ ਕੋਈ ਵੀ ਜਿਹੜਾ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਦਾ ਕੰਮ ਹੈਗਾ, ਇਹ ਕਰਨਗੇ। ਮੈਂ ਇਹਨਾਂ ਤੇ ਵਿਸ਼ਵਾਸ ਕਰਦਾ ਵੀ ਇਹ ਤਨਦੇਹੀ ਦੇ ਨਾਲ ਉੱਥੇ ਮਿਹਨਤ ਕਰਨਗੇ ਔਰ ਟੀਮ ਨੂੰ ਹੋਰ ਵੱਡਿਆ ਕਰਨਗੇ ਔਰ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਦਾ ਨਾਮ ਰੋਸ਼ਨ ਕਰਨਗੇ। ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਧੰਨਵਾਦ।
ਹਾਂਜੀ, ਸਾਰਿਆਂ ਨੂੰ ਜੈ ਮਸੀਹ ਦੀ। ਮੇਰਾ ਨਾਮ ਪਾਸਟਰ ਸਰਬਜੀਤ, ਮੈਂ ਨਿਊਜ਼ੀਲੈਂਡ ਤੋਂ ਹਾਂ ਔਰ ਮੈਂ ਪਰਮੇਸ਼ਰ ਦਾ ਔਰ ਪਰਮੇਸ਼ਰ ਦੇ ਦਾਸ ਦਾ ਧੰਨਵਾਦ ਕਰਦਾ ਜਿੱਦਾਂ ਅੱਜ ਗਲੋਬਲ ਕਮਿਸ਼ਨ ਐਕਸ਼ਨ ਕਮੇਟੀ ਦੇ ਜੋ ਪ੍ਰੈਜ਼ੀਡੈਂਟ ਗੌਰਵ ਮਸੀਹ, ਉਹਨਾਂ ਨੇ ਜਿੱਦਾਂ ਮੈਨੂੰ ਐਜ਼ ਅ ਪ੍ਰੈਜ਼ੀਡੈਂਟ ਬਣਾਇਆ ਨਿਊਜ਼ੀਲੈਂਡ ਬ੍ਰਾਂਚ ਦੇ ਵਿੱਚ, ਨਿਊਜ਼ੀਲੈਂਡ ਦੇ ਵਿੱਚ ਮੈਂ ਸੇਵਾ ਕਰਾਂ ਔਰ ਮੈਂ ਪਰਮੇਸ਼ਰ ਦਾ ਧੰਨਵਾਦ ਕਰਦਾ ਔਰ ਗਲੋਬਲ ਕਮੇਟੀ ਦਾ ਜਤਿੰਦਰ ਮਸੀਹ ਗੌਰਵ ਜੀ ਦਾ ਮੈਂ ਧੰਨਵਾਦ ਕਰਦਾ।